Sarbjit sangrurvi ਦੀ ਕਵਿਤਾ। ਬੜਾ ਸੋਚਿਆ ਨਿਕਲੇਗਾ ਜਦੋਂ ਕੋਈ ਹੱਲ ਦੇਖਾਂਗੇ। ਬੜਾ ਸੋਚਿਆ ਨਿਕਲੇਗਾ ਜਦੋਂ ਕੋਈ ਹੱਲ ਦੇਖਾਂਗੇ। ਅੱਜ ਦੀ ਅੱਜ, ਅੱਜ ਦੀ ਅੱਜ, ਕਦੇ ਕਦੇ ਤਾਂ ਕੱਲ੍ਹ ਦੀ ਕੱਲ੍ਹ ਦੇਖਾਂਗੇ, ਕੱਲ੍ਹ ਦੀ ਕੱਲ੍ਹ ਦੇਖਾਂਗੇ। ਬਹਿ ਗਏ ਸੀ ਕਦੇ ਢਾਹ ਢੇਰੀ, ਨਾ ਕੀਤੀ ਹਿੰਮਤ ਬਥੇਰੀ। ਫਿਰ ਸੋਚਿਆ ਹਰਨ ਨਾਲੋਂ ਕਦੇ ਕਦੇ ਚੱਲ ਦੇਖਾਂਗੇ। ਫਿਰ ਸੋਚਿਆ ਹਰਨ ਨਾਲੋਂ ਕਦੇ ਕਦੇ ਚੱਲ ਦੇਖਾਂਗੇ। ਬੜਾ ਸੋਚਿਆ ਨਿਕਲੇਗਾ ਜਦੋਂ ਕੋਈ ਹੱਲ ਦੇਖਾਂਗੇ, ਹੱਲ ਦੇਖਾਂਗੇ, ਹੱਲ ਦੇਖਾਂਗੇ। ਅੱਜ ਦੀ ਅੱਜ, ਕਦੇ ਕਦੇ ਤਾਂ ਕੱਲ੍ਹ ਦੀ ਕੱਲ੍ਹ ਦੇਖ।